ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਚਾਇਤ ਤੌਰ ਤੇ ਆਪਣੇ ਵੱਲੋਂ ਮੰਗ ਪੱਤਰ ਦੇ ਰਹੇ ਹਾਂ ਬੀਬੀ।
ਮੈਂ ਬਲਜੀਤ ਸਿੰਘ, ਪੰਚਾਇਤ ਮੈਂਬਰ ਹਾਂ ਜੀ। ਕੱਲ ਜਦੋਂ ਰੌਲਾ ਪਿਆ, ਅਸੀਂ ਸਾਰੀ ਸੰਗਤ, ਗੁਰਦੁਆਰਾ ਦਾ ਪ੍ਰਧਾਨ ਸਾਹਿਬ, ਅਸੀਂ ਸਾਰੇ ਉੱਥੇ ਗਏ ਬਾਬਾ ਜੀ ਕੋਲੇ ਵੀ ਇਹ ਕੀ ਕਰ ਰਹੇ ਆ। ਬੀਬੀ ਜੀ ਨੂੰ ਅਸੀਂ ਬੁਲਾਇਆ ਸੀ ਉੱਥੇ ਵੀ ਇਹ ਕੰਮ ਗਲਤ ਹੋ ਰਿਹਾ ਤੇ ਵੀ ਇਹ ਨਹੀਂ ਹੋਣਾ ਚਾਹੀਦਾ। ਸਾਡਾ ਅੱਗੇ ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ 2 ਕਨਾਲਾਂ ਦੇ ਵਿੱਚ, ਵੀ ਅਸੀਂ ਬਾਹਰੋਂ ਆਣ ਕੇ ਬੰਦਾ ਗੁਰਦੁਆਰਾ ਬਣਾਊਗਾ, ਉਹ ਚੰਗੀ ਗੱਲ ਨਹੀਂ ਗੀ। 1 ਕਿਲੋਮੀਟਰ ਤੇ ਇਹਦਾ ਗੁਰਦੁਆਰਾ ਸਾਹਿਬ ਹੈਗਾ। ਜਿਹੜੀ ਇਹ ਗੱਲ ਕਹਿ ਰਿਹਾ ਵੀ ਮੈਂ ਜ਼ਮੀਨ ਗੁਰੂ ਸਾਹਿਬ ਦੇ, ਕੱਲ ਦੀ ਵੀਡੀਓ 'ਚ ਦੇਖਿਓ ਵੀ ਇਹ ਕਹਿੰਦਾ ਵੀ ਗੁਰੂ ਸਾਹਿਬ ਦੇ ਨਾਂ ਕਰਾਤੀ ਆ। ਇਹੀ ਗੱਲ ਸਾਬਤ ਕਰਦੇ ਵੀ ਗੁਰੂ ਸਾਹਿਬ ਦੇ ਨਾਂ ਕਰਾਈ, ਅਸੀਂ ਗਲਤੀ ਮੰਨ ਲਾਂਗੇ। ਵੀ ਜਦੋਂ ਜ਼ਮੀਨ ਉਹ ਨਾਂ ਹੀ ਨਹੀਂ ਹੋ ਸਕਦੀ, ਸਟੈਟੀ ਦੀ ਜ਼ਮੀਨ ਆ। ਤੇ ਸਭ ਫਰਾਡ ਮਾਰਦਾ, ਝੂਠ ਮਾਰਦਾ, ਠੱਗੀਆਂ ਮਾਰਦਾ। ਇਹ ਨਗਰ ਕੀਰਤਨ ਵੀ ਕੱਢਦਾ, ਪ੍ਰਭਾਤ ਫੇਰੀਆਂ ਵੀ ਕੱਢਦਾ ਤੇ ਇਹਦੇ ਮਾਫੀਨਾਮੇ ਜਿੰਮੀ ਨੇ ਦੱਸ ਕੇ ਹਟਿਆ ਵੀ ਮੰਗੇ ਕਈ ਥਾਵਾਂ ਤੇ ਮਾਫੀ। ਤੇ ਇਹ ਗੱਲ ਆ ਵੀਰ ਜੀ, ਹੋਰ ਤਾਂ
ਨਗਰ ਕੀਰਤਨ ਕੱਢਣਾ ਜਾਂ ਉਹ ਕਰਨਾ, ਉਹ ਤਾਂ ਧਾਰਮਿਕ ਹੈ, ਲੋਕਾਂ ਨੂੰ ਨਾਲ ਜੋੜਨ ਦੇ ਹਨਾ।
ਉਹ ਉਹਦਾ ਪੈਸਾ ਕਿੱਥੇ ਜਾਂਦਾ, ਉਹ ਪੈਸਾ ਕਿੱਥੇ ਲਾਉਂਦਾ?
ਉਹ ਹਾਂ, ਉਹ ਪੈਸੇ ਦੀ ਗੱਲ ਆਪਾਂ ਕਰ ਸਕਦੇ ਹਾਂ।
ਹਾਂ,
ਦੂਜਾ, ਪੰਚਾਇਤ ਵੱਲੋਂ ਕੀ ਕਾਰਵਾਈ ਅੱਗੇ ਤੁਸੀਂ ਕਰ ਰਹੇ ਹੋ ਇਹਦੇ ਵਿੱਚ?
ਅਸੀਂ ਗੁਰਦੁਆਰਾ ਸਾਹਿਬ ਬਣਨ ਦੇ ਹੱਕ 'ਚ ਨਹੀਂ ਹੈਗੇ। ਡੇਰਾ ਬਣਾ ਰਿਹਾ, ਗੁਰਦੁਆਰਾ ਸਾਹਿਬ ਨਹੀਂ। ਉੱਥੇ ਇਹ ਗਲਤ ਗੱਲ ਆ ਵੀ ਜੇ ਗੁਰਦੁਆਰਾ ਸਾਹਿਬ ਬਣਾਉਂਦਾ, ਜਦੋਂ ਸਾਡੀ ਪੰਚਾਇਤ, ਜਦੋਂ ਸਾਡਾ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ, ਇੱਕ ਵੀ ਬੰਦਾ ਨਹੀਂ। ਸਾਡੀ ਪੰਚਾਇਤ, ਗੁਰਦੁਆਰੇ ਦੀ ਕਮੇਟੀ, ਅਸੀਂ ਸਾਰੇ ਇੱਕ ਇੱਕ ਥਾਂ 'ਤੇ ਖੜ੍ਹੇ ਹਾਂ ਸਾਰੇ, ਕੋਈ ਪਾਰਟੀ ਬਾਜੀ ਨਹੀਂ, ਸਾਰੇ ਪਾਰਟੀਆਂ ਦੇ ਬੰਦੇ ਸਾਰੇ ਆ ਖੜ੍ਹੇ ਆ। ਤੇ ਵੀ ਮਤਲਬ ਅਸੀਂ ਗੁਰਦੁਆਰਾ ਇੱਕ ਹੀ ਚਾਹੁੰਦੇ।
ਕਿਸੇ ਤਰ੍ਹਾਂ ਦੇ ਕੋਈ ਟਕਰਾਅ ਨਾ ਪਵੇ, ਪ੍ਰਸ਼ਾਸਨ ਦੇ ਧਿਆਨ ਚ ਲਿਆਤੀ ਇਹ ਗੱਲ?
ਨਹੀਂ, ਅਸੀਂ
ਕਿਉਂਕਿ ਉਹ ਗੁਰਦੁਆਰਾ ਸਾਹਿਬ ਤੋਂ ਕਹਿੰਦੇ ਅਸੀਂ ਬਣਾਉਣਾ ਹੈ, ਤੁਸੀਂ ਕਹਿੰਦੇ ਬਣਨ ਨਹੀਂ ਦੇਣਾ, ਤਾਂ ਉਹ ਕੋਈ ਟਕਰਾਅ ਹੋਵੇ ਜਾਂ ਕੋਈ ਰੌਲਾ ਪਵੇ, ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਧਿਆਨ 'ਚ ਲਿਆ?
ਹਾਂਜੀ ਹਾਂਜੀ। ਨਹੀਂ, ਅਸੀਂ ਐਪਲੀਕੇਸ਼ਨ ਐਪਲੀਕੇਸ਼ਨ ਲਿਖਾ ਲਈ, ਐਸਐਸਪੀ ਸਾਹਿਬ ਦੇ ਚੱਲੇ ਹਾਂ ਅਸੀਂ ਦੇਣ, ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਦਿੰਦੇ ਹਾਂ।
ਹੂੰ
ਤੇ ਕੱਲ੍ਹ ਤੱਕ ਦੇ ਜਥੇਦਾਰ ਜੀ ਨੂੰ, ਬੀਬੀ ਨੂੰ ਦੇਣ ਲੱਗੇ, ਐਸਜੀਪੀਸੀ ਦੇ ਧਿਆਨ 'ਚ ਆ ਹੀ ਗਿਆ, ਜੋ ਬੀਬੀ ਦੇ ਆ ਗਿਆ ਤੇ ਉੱਥੇ ਪਹੁੰਚਾ ਦਿੰਦੇ ਜੀ।
ਜਿਹੜੇ ਫਲੈਕਸ ਬੋਰਡ ਪਾੜਨ ਦੇ ਇਹਨਾਂ ਤੇ ਇਲਜ਼ਾਮ ਲੱਗੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ ਨਹੀਂ ਜੀ, ਇਹ ਨਾ ਅਸਲ 'ਚ ਗੱਲ ਮੈਨੂੰ ਇਹ ਲੱਗ ਰਹੀ ਆ, ਹੋ ਸਕਦਾ ਇਹਨਾਂ ਨੇ ਨਾ ਸ਼ਰਾਰਤ ਕਰਾਤੀ ਹੋਵੇ ਵੀ ਬੀਬੀ ਜੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਐਸਜੀਪੀਸੀ ਦੇ ਮੈਂਬਰ ਨੇ, ਵੀ ਇਹਨਾਂ ਨੂੰ ਬਦਨਾਮ ਕਰ ਦਿੱਤਾ ਜਾਵੇ, ਸ਼ਾਇਦ ਮੈਨੂੰ ਲੱਗ ਰਿਹਾ, ਪੱਕਾ ਨਹੀਂ ਮੈਂ ਕਹਿ ਸਕਦਾ। ਤੇ ਜਿੰਮੀ ਦਾ ਗੱਲ ਹੈ ਵੀ ਨਹੀਂ ਸੀ, ਤੜਕੇ ਹੈਗਾ ਸੀ, ਬਾਅਦ 'ਚ ਇਹਨੂੰ ਫੋਨ ਕੀਤਾ, ਮੈਂ ਕਿਹਾ ਵੀ ਆਹ ਤੇਰਾ ਨਾਂ ਲੱਗਦਾ, ਕਹਿੰਦਾ ਵੀ ਮੈਂ ਤਾਂ ਇੱਥੇ ਹੈ ਹੀ ਨਹੀਂ। ਅਸੀਂ ਸਾਰੀ ਦਿਹਾੜੀ ਇੱਥੇ ਰਹੇ ਹਾਂ ਤੇ ਕਿਸੇ ਨੇ ਨਹੀਂ ਵੇਖਿਆ, ਕੋਈ ਸੀਸੀਟੀਵੀ, ਕੋਈ ਕਿਸੇ ਨੇ ਵੀ ਕੋਈ ਇਹੋ ਜਿਹੀ ਹਰਕਤ ਨਹੀਂ ਕੀਤੀ। ਕੋਈ ਸ਼ਾਇਦ ਇਹਨਾਂ ਨੇ ਕਰਵਾਈ ਆ ਜਾਂ ਕਿਸੇ ਹੋਰ ਸ਼ਰਾਰਤੀ ਅਨਸਰ ਨੇ ਕੀਤੀ।
ਜੀ ਇੰਦਰਦੀਪ ਸਿੰਘ ਸੰਧੂ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਬੀਜੇਪੀ ਕਿਸਾਨ ਮੋਰਚੇ ਦਾ।
ਕੀ ਕਹਿਣਾ ਚਾਹੁੰਦੇ ਆ ਮਨਪ੍ਰੀਤ ਬਾਰੇ?
ਮਨਪ੍ਰੀਤ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਕਿ ਝੂਠੇ ਇਲਜ਼ਾਮ ਰਮਨਦੀਪ ਸਿੰਘ ਬਰਾੜ ਭੋਲੂ ਵਾਲਾ ਤੇ ਲਾ ਰਿਹਾ ਹੈ, ਉਹ ਬੇਬੁਨਿਆਦ ਹੈ। ਕੱਲ੍ਹ ਇਹ ਸਾਰੀ ਦਿਹਾੜੀ ਜਿਹਨੂੰ ਜਿੰਮੀ ਭੋਲੂ ਵਾਲਾ ਉਹਨੇ ਕਿਹਾ, ਉਹਦੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਇਹ ਮੇਰੇ ਨਾਲ ਸੀਗੇ। ਤੇ ਜਿਹੜੀ ਗੱਲ ਹੁਣ ਅਸੀਂ ਮਨਪ੍ਰੀਤ ਬਾਰੇ ਕਹਿਣਾ ਚਾਹੁੰਦੇ ਆ, ਜਿਹੜੀ ਜਗ੍ਹਾ ਤੇ ਉਹ ਗੁਰਦੁਆਰਾ ਸਾਹਿਬ ਦਾ ਉੱਥੇ ਉਹਨਾਂ ਨੇ ਕਮਰਾ ਲਿਆ ਹੈ, ਜਿੱਥੇ ਉਹ ਕਹਿੰਦੇ ਮੈਂ ਨਸ਼ਾ ਛਡਾਊਂਗਾ, ਮਨਪ੍ਰੀਤ ਸਿੰਘ ਨੇ ਇਹ ਕਹਿਣਾ ਵੀ ਮੈਂ ਨਸ਼ਾ ਛਡਾਊਂਗਾ ਤੇ ਪ੍ਰਵਚਨ ਕਰੂੰਗਾ ਤੇ ਦਵਾਈ ਦੇਊਂਗਾ ਤੇ ਪੁੱਛਾਂ ਵੀ ਨਾਲ ਦੇਊਂਗਾ।
ਪਹਿਲੀ ਗੱਲ ਤਾਂ ਗੁਰਦੁਆਰਾ ਸਾਹਿਬ 'ਚ ਜਿੱਥੇ ਆਪਣਾ ਮਹਾਰਾਜ ਦਾ ਪ੍ਰਕਾਸ਼ ਹੋਵੇ, ਉੱਥੇ ਪੁੱਛਾਂ ਵਾਲੇ ਬੰਦੇ ਦਾ ਕੰਮ ਹੀ ਕੋਈ ਨਹੀਂਗਾ। ਬਾਕੀ ਜੇ ਉਹ ਨਸ਼ਾ ਛਡਾਉਣਾ ਚਾਹੁੰਦਾ, ਸਾਡੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਭੋਲੂ ਵਾਲੇ ਰੋਡ ਤੇ, ਉੱਥੇ ਬੈਠੇ ਆਪਦੇ ਪ੍ਰਵਚਨ ਸੁਣਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਉਸ ਗੱਲ। ਪਰ ਜੇ ਉਹ ਕਵੇ ਵੀ ਇੱਥੇ ਇੱਕ ਹੋਰ ਗੁਰਦੁਆਰਾ ਬਣਾ ਕੇ, ਅੱਗੇ ਇੱਕ ਤਾਂ ਭੋਲੂ ਵਾਲਾ ਰੋਡ ਬਦਨਾਮ ਆ ਆਪਣਾ ਨਸ਼ੇ ਦੇ ਮੁੱਦੇ ਤੇ, ਉੱਥੇ ਹੋਰ ਇੱਕ ਨਸ਼ੇ ਦਾ ਇਹ ਅੱਡਾ ਚਲਾਉਣਾ ਚਾਹੁੰਦਾ, ਇਸ ਗੱਲ ਦੀ ਅਸੀਂ ਸਾਰੇ ਖੜੇ ਆ ਭੋਲੂ ਵਾਲੇ ਰੋਡ ਦੇ ਵਸਨੀਕ, ਅਸੀਂ ਇਸ ਗੱਲ ਦੀ ਵਿਰੋਧਤਾ ਕਰਦੇ ਹਾਂ। ਤੇ ਜਿਹੜੇ ਉਹਨੇ ਇਲਜ਼ਾਮ ਰਮਨਦੀਪ ਸਿੰਘ ਬਰਾੜ ਜਿੰਮੀ ਭੋਲੂ ਵਾਲੇ ਤੇ ਲਾਏ ਆ, ਉਹ ਬੇਬੁਨਿਆਦ ਤੇ ਝੂਠੇ ਹੈ। ਪਤਾ ਹੀ ਨਹੀਂ ਪੋਸਟਰ ਕਿਹਨੇ ਪਾੜਿਆ, ਸਾਨੂੰ ਕੀ ਪਤਾ। ਕੋਈ ਉਹਦੇ ਕੋਲੇ ਫੋਟੋ ਹੈਗੀ ਹੈ ਇਸ ਗੱਲ ਦੀ? ਕੋਈ ਉਹਨੇ ਵੀਡੀਓ ਬਣਾਈ ਹੈ ਇਸ ਗੱਲ ਦੀ? ਇਹ ਗੱਲ ਹੈ। ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇਹ ਜਿਹੇ ਬੰਦੇ ਜਿਹੜੇ ਗਲਤ ਅਨਸਰ ਹੈ, ਉਹਦੇ ਤੇ ਅੱਗੇ ਵੀ ਪਰਚੇ ਇੱਕ ਦੋ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਵਾਹਿਗੁਰੂ ਫਤਿਹ। ਮੈਂ ਗੁਰਦੇਵ ਸਿੰਘ ਭੋਲੂਵਾਲਾ ਰੋਡ ਤੋਂ ਰਹਿਣ ਵਾਲਾ ਬੰਦਾ। ਸਾਡੇ ਗੁਰੂ ਗੋਬਿੰਦ ਸਿੰਘ ਇੱਥੇ ਨਗਰ ਹੈ। ਇਹ ਵਾਹਿਗੁਰੂ ਜੀ, ਕੱਲ੍ਹ ਅਸੀਂ ਕੋਈ ਰੌਲਾ ਸੁਣਿਆ ਸੀਗਾ ਗੁਰਦੁਆਰੇ ਦੇ ਸੰਬੰਧ 'ਚ। ਇਹ ਮਨਪ੍ਰੀਤ ਸਿੰਘ ਆ ਕੋਈ ਸਿੰਘ ਤਾਂ ਅਸੀਂ ਇਹਨੂੰ ਵੈਸੇ ਗਿਣ ਨਹੀਂ ਸਕਦੇ, ਕਿਉਂਕਿ ਜਿਹੜਾ ਪੁੱਛਾਂ ਕੱਢਣ ਵਾਲਾ ਬੰਦਾ ਹੁੰਦਾ ਉਹਨੂੰ ਸਿੰਘ ਨਹੀਂ ਕਦੀ ਕਿਹਾ ਜਾਂਦਾ। ਗੁਰਦੁਆਰੇ ਦੇ ਨਾਂ ਦੇ ਉੱਤੇ ਨਜਾਇਜ਼ ਫਾਇਦੇ ਉਠਾਉਂਦਾ, ਇਹ ਮਾਇਆ ਇਕੱਠੀ ਕਰਦਾ। ਅੱਗੇ ਨਗਰ ਕੀਰਤਨ ਵੀ ਕੱਢਦਾ ਰਿਹਾ। ਨਗਰ ਕੀਰਤਨ ਜਿਹੜਾ ਰੂਲ ਮੁਤਾਬਕ ਜਿਹੜਾ ਨਗਰ ਕੀਰਤਨ ਬਣਦਾ, ਉਹ ਗੁਰਦੁਆਰੇ ਦੀ ਕਮੇਟੀ ਕੱਢ ਸਕਦੀ ਹੈ। ਇੱਕ ਨਿੱਜੀ ਤੌਰ 'ਤੇ ਬੰਦਾ ਇੱਕ ਨਗਰ ਕੀਰਤਨ ਨਹੀਂ ਕੱਢ ਸਕਦਾ। ਜਿੰਨੇ ਨਗਰ ਕੀਰਤਨ ਇਹਨੇ ਕੱਢੇ ਹੈ, ਉਹਦਾ ਪੈਸਾ ਕੋਈ ਗੁਰਦੁਆਰੇ ਦੀ ਕਮੇਟੀ ਨਹੀਂ ਹੁੰਦੀ, ਆਪਦਾ ਨਿੱਜੀ ਤੌਰ 'ਤੇ ਨਗਰ ਕੀਰਤਨ ਕੱਢਦਾ ਰਿਹਾ। ਇਵੇਂ ਹੀ ਸਾਡੇ ਮੁਹੱਲੇ ਦੇ ਵਿੱਚ ਕਦੀ ਤਾਂ ਗੁਰਦੁਆਰੇ ਦਾ ਨਾਂ ਲੈ ਦਿੰਦਾ, ਹਾਲਾਂਕਿ ਉਹ ਕਮੇਟੀ ਜਿਹੜੀ ਜਗ੍ਹਾ ਉਹ ਸਟੈਟੀ ਦੀ ਜਗ੍ਹਾ ਕਿਸੇ ਦੇ ਨਾਂ ਨਹੀਂ ਹੋ ਸਕਦੀ।
ਬਾਬਾ ਸਾਹਿਬ ਬੈਠੋ, ਚਾਹ ਆਉਂਦੀ ਪਈ ਆ।
ਸਾਡੇ ਅਸੀਂ ਸਾਰੇ ਮੁਹੱਲੇ ਦੇ ਬੰਦੇ ਆ, ਉਸੇ ਨਗਰ ਦੇ ਨਾਲ ਨਾਲ ਜਿੱਥੇ ਕਹਿੰਦਾ ਕਦੀ ਕਹਿੰਦਾ ਮੈਂ ਗੁਰਦੁਆਰਾ ਬਣਾਉਣਾ, ਕਦੀ ਕਹਿੰਦਾ ਮੈਂ ਡੇਰਾ ਬਣਾਉਣਾ ਹੈ। ਅਸੀਂ ਸਾਰੇ ਉੱਥੋਂ ਦੇ ਰਹਿਣ ਵਾਲੇ ਬੰਦੇ ਆ। ਸਾਨੂੰ ਕਿਸੇ ਮੁਹੱਲੇ ਦੇ ਬੰਦੇ ਨੂੰ ਕੋਈ ਇਹ ਗੱਲ ਬਾਰੇ ਕੋਈ ਜਾਣਕਾਰੀ ਨਹੀਂ ਵੀ ਗੁਰਦੁਆਰਾ ਬਣਾਉਣਾ ਚਾਹੁੰਦਾ ਜਾਂ ਇਹ ਡੇਰਾ ਬਣਾਉਣਾ ਚਾਹੁੰਦਾ। ਅਸੀਂ ਪੋਸਟਰ ਲੱਗੇ ਜ਼ਰੂਰ ਵੇਖੇ ਆ। ਪੋਸਟਰ ਦੇ ਉੱਤੇ ਜੋ ਇਹਨੇ ਗੱਲਾਂ ਲਿਖੀਆਂ ਆ ਪੁੱਛਾਂ ਕੱਢਣ ਬਾਰੇ, ਬਚਨ ਕਰਨ ਬਾਰੇ, ਇਹ ਗੁਰਦੁਆਰਿਆਂ ਦੇ ਵਿੱਚ ਇਹ ਕੰਮ ਨਹੀਂ ਚੱਲਦਾ। ਫਿਰ ਸਾਨੂੰ ਮੁਹੱਲੇ ਵਾਲਿਆਂ ਨੂੰ ਇਸ ਚੀਜ਼ ਦੀ ਕੋਈ ਜਾਣਕਾਰੀ ਨਹੀਂ। ਜੇ ਇਹਨੇ ਗੁਰਦੁਆਰਾ ਬਣਾਉਣਾ ਜਾਂ ਕੁਛ ਵੀ ਨਸ਼ਾ ਛਡਾਊ ਕੇਂਦਰ ਬਣਾਉਣਾ ਤਾਂ ਸਾਨੂੰ ਮੁਹੱਲੇ ਵਾਲਿਆਂ ਦਾ ਨਾਲ ਲਵੇ। ਇਹ ਮੁਹੱਲੇ ਵਾਲਿਆਂ ਨੂੰ ਸਾਨੂੰ ਕਿਸੇ ਨੂੰ ਜਾਣਕਾਰੀ ਨਹੀਂ ਇਸ ਚੀਜ਼ ਦੀ। ਇਹਦਾ ਮੇਨ ਮਕਸਦ ਨਿੱਜੀ ਪੈਸਾ ਇਕੱਠਾ ਕਰਨਾ ਹੈ ਠੱਗੀਆਂ ਠੋਰੀਆਂ 'ਤੇ। ਸ਼ਹੀਦ ਬਲਵਿੰਦਰ ਸਿੰਘ ਨਗਰ ਵੀ ਦਾ ਰੌਲਾ ਪਿਆ, ਜਲੰਧਰ ਚੌਂਕ ਦੇ ਵਿੱਚ ਖੰਜੂਰ ਵਾਲੀ ਗਲੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ, ਉੱਥੇ ਵੀ ਦਾ ਰੌਲਾ ਪਿਆ। ਪੱਕੇ ਪਿੰਡ ਦਾ ਰਹਿਣ ਵਾਲਾ ਹੈ। ਇਹਦੇ ਨਾਲ ਕੋਈ 10 ਬੰਦੇ ਨਹੀਂ ਹੈਗੇ, ਇਕੱਲੇ ਬੱਚੇ ਆ ਛੋਟੇ ਛੋਟੇ, ਜਿਹੜੇ ਬੱਚਿਆਂ ਨੂੰ ਧਰਮ ਬਾਰੇ ਗਿਆਨ ਨਹੀਂ। ਉਹ ਬੱਚਿਆਂ ਨੂੰ ਨਾਲ ਲੈ ਕੇ ਧਰਮ ਦੀਆਂ ਗੱਲਾਂ ਕਰਕੇ ਅਤੇ ਸਾਡੇ ਇੱਥੇ ਬੀਬੀ ਜੀ ਹੈ ਗੁਰਿੰਦਰ ਕੌਰ, ਇਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਸਾਰੀ। ਇਹਨਾਂ ਦੇ ਉੱਤੇ ਜਿੰਨੇ ਵੀ ਇਲਜ਼ਾਮ ਲਾਏ ਪੋਸਟਰ ਪਾੜੇ ਦੇ, ਨਜਾਇਜ਼ ਇਲਜ਼ਾਮ ਆ।
ਝੂਠੇ ਇਲਜ਼ਾਮ ਆ ਵੀ ਇਹਨਾਂ ਦਾ ਮੇਨ ਮਕਸਦ ਇਹ ਸੀ ਵੀ ਪਹਿਲਾਂ ਦਬਾਓ ਹੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਹੀ ਸਿਰ ਚੱਕਣਾ ਹੈ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੈ। ਇਹਨਾਂ ਦਾ ਮੇਨ ਮਕਸਦ ਇਹ ਸੀ ਵੀ ਪਹਿਲਾਂ ਦਬਾਓ ਹੀ ਇਹਨਾਂ ਨੂੰ ਤੇ ਮਹੱਲੇ ਵਾਲਿਆਂ ਨੂੰ ਤਾਂ ਫਿਰ ਆਪੇ ਕਿਸੇ ਨੇ ਮਹੱਲੇ ਵਾਲਿਆਂ ਨੇ ਬੋਲਣਾ ਹੀ ਨਹੀਂ।
ਇਹ ਤੁਹਾਡਾ
ਕਾਰਜ ਸਿੰਘ ਆ ਜੀ, ਮੈਂ ਗੁਰਦੁਆਰੇ ਦਾ ਸੇਵਾਦਾਰ ਹਾਂ ਜੀ। ਅਸੀਂ ਇਹਨਾਂ ਨੇ ਗੁਰਦੁਆਰਾ ਮਨਪ੍ਰੀਤ ਸਿੰਘ ਇੱਥੇ ਬਣਾਉਣ ਦੀ ਸਾਨੂੰ ਜਦੋਂ ਖਬਰ ਮਿਲੀ, ਅਸੀਂ ਬੀਬੀ ਜੀ ਦੇ ਕੋਲ ਆਏ ਸੀਗੇ। ਅਸੀਂ ਆਣ ਕੇ ਵੀ ਵਿਚਾਰ ਕਰਨੀ ਸੀ ਵੀ ਇਸ ਬਾਰੇ। ਮੁੜ ਕੇ ਉਹ ਉੱਥੇ ਹੀ ਇਹ ਪਹੁੰਚ ਗਏ। ਮੁੜ ਕੇ ਇਹਨਾਂ ਨੇ, ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਗੁਰਦੁਆਰਾ ਹੋਰ ਨਾ ਬਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਨੂੰ ਵੀ ਕੁਛ ਪੱਤਰਕਾਰ ਵੀਰਾਂ ਦੇ ਫੋਨ ਆਏ ਸੀਗੇ ਵੀ ਮੇਰੇ 'ਤੇ ਇਲਜ਼ਾਮ ਲੱਗਿਆ ਵੀ ਭਾਈ ਜਿੰਮੀ ਨੇ ਪੋਸਟਰ ਪਾੜੇ ਆ। ਵੇਖੋ, ਆਹ ਮੇਰੇ ਸੰਗਤ, ਮੇਰੇ ਬਜ਼ੁਰਗ ਖੜ੍ਹੇ ਆ, ਸਾਡੇ ਸਾਰੇ ਭੋਲੂਵਾਲਾ ਰੋਡ ਦੇ ਵਾਸੀ ਖੜ੍ਹੇ ਆ। ਪਹਿਲੀ ਗੱਲ ਤਾਂ ਇਹੋ ਜਿਹੀ ਕੋਈ ਨੌਬਤ ਨਹੀਂ ਹੈਗੀ ਕਿਸੇ ਨੂੰ ਪੋਸਟਰ ਪਾੜਨ ਦੀ। ਸਾਡੇ ਤਾਂ ਭੋਲੂਵਾਲਾ ਰੋਡ ਵੈਸੇ ਹੀ ਬਹੁਤ ਬਦਨਾਮ ਹੈ। ਸਾਡੇ ਤਾਂ ਇੱਥੇ ਕੋਈ ਇੱਕ ਪੈਨਸਲ ਰੱਖ ਜੇ ਨਾ, ਉਹ ਵੀ ਸ਼ਾਮ ਨੂੰ ਚੋਰੀ ਹੋ ਜਾਂਦੀ ਹੈ। ਬੋਰਡ ਪਾੜਨ ਦੀ ਤਾਂ ਬਹੁਤ ਦੂਰ ਦੀ ਗੱਲ ਆ। ਪਰ ਜਿਹੜਾ ਆਹ ਡੇਰਾਵਾਦ ਨੂੰ ਲੈ ਕੇ ਅੱਜ ਕੀ ਨਾਮ ਆ ਮੁੰਡੇ ਦਾ, ਮਨਪ੍ਰੀਤ ਨੇ ਆਹ ਚਲਾਇਆ ਨਾ, ਵੇਖੋ ਇਹ ਸਾਰੇ ਸ਼ਾਮ ਗੁੰਮਰਾਹ ਕਰਦਾ ਔਰ ਸਾਡੇ ਪਰਿਵਾਰ 'ਤੇ ਤਾਂ ਲਾਇਆ ਵੀ ਸ਼ਾਇਦ ਇਹਨਾਂ ਨੂੰ ਮੈਂ ਦਬਾ ਲੂੰਗਾ, ਵੀ ਇਹ ਝੂਠੇ ਇਲਜ਼ਾਮ ਲਾ ਕੇ ਵੀ ਹਾਂ ਜੀ ਜਿੰਮੀ ਨੇ ਪੋਸਟਰ ਪਾੜੇ ਆ। ਜਿੰਮੀ ਨੂੰ ਕੀ ਲੋੜ ਆ? ਮੈਂ ਪੂਰਨ ਗੁਰਸਿੱਖ ਆ, ਮੈਨੂੰ ਕੀ ਲੋੜ ਆ ਪੋਸਟਰ ਪਾੜਨ ਦੀ? ਪਰ ਹਾਂ, ਮੈਂ ਵਿਰੋਧ ਕਰਦਾ ਇਸ ਗੱਲ ਦਾ ਵੀ ਜਿਹੜਾ ਇਹ ਗੁਰੂ ਘਰਾਂ ਨੂੰ ਜਾਂ ਡੇਰਾਵਾਦ ਨੂੰ ਇਹ ਪ੍ਰਮੋਟ ਕਰਦੇ ਇਹ ਇਹੋ ਜਿਹੇ ਲੋਕ ਆ ਕੇ, ਠੀਕ ਹੈ, ਵੀ ਆ ਕੇ ਤੁਸੀਂ ਜੀ ਜਿੱਥੇ ਮਰਜ਼ੀ ਜੀ ਕਰਕੇ ਅਸੀਂ ਇੱਥੇ ਗੁਰਦੁਆਰਾ ਬਣਾਉਣਾ ਹੈ, ਅਸੀਂ ਗੁਰਦੁਆਰਾ ਬਣਾਉਣਾ ਹੈ, ਅਸੀਂ ਜੀ ਇੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨੀਆਂ ਜੀ, ਅਸੀਂ ਇੱਥੇ ਕੀ ਨਾਮ ਹੈ ਤੁਹਾਡੇ ਕਾਰੋਬਾਰ 'ਤੇ ਹੋਰ ਬਚਨ ਕਰ ਸਕਦੇ ਹੋ, ਆਪਣੇ ਦੁੱਖ ਰੋਕਦੇ ਹੋ। ਦੇਖੋ, ਇਸ ਗੱਲ ਦੇ ਮੈਂ ਖਿਲਾਫ ਹੈ। ਜਿਹੜਾ ਕੋਈ ਬੈਨਰ ਬੂਨਰ ਪਾੜਨ ਵਾਲੀ ਗੱਲ ਆ, ਉਹ ਮੇਰੇ ਪਿੰਡ ਦੇ ਸਾਰੇ ਅਸੀਂ ਇਕੱਠੇ ਹੀ ਸੀਗੇ ਨਾਲੇ। ਤੁਸੀਂ ਮੇਰੀ ਬਜਾਏ ਇਹ ਸੰਗਤ ਨੂੰ ਪੁੱਛ ਲਓ, ਇਹਨਾਂ ਚੋਂ ਕੋਈ ਸਾਰੇ ਕਿਉਂਕਿ ਇਕੱਠੇ ਹੀ ਸੀਗੇ। ਅਸੀਂ ਸਵੇਰ ਦੇ ਜਦੋਂ ਮੈਂ ਘਰੋਂ ਤੁਰਿਆ ਉਦੋਂ ਵੀ ਮੇਰੇ ਨਾਲ ਸੀ, ਉਸ ਤੋਂ ਬਾਅਦ ਮੈਨੂੰ ਬਾਹਰ ਜਾਣਾ ਪੈ ਗਿਆ, ਮੈਂ ਤਾਂ ਸਾਰਾ ਦਿਨ ਘਰੇ ਨਹੀਂ ਸੀਗਾ। ਪਰ ਸਭ ਨੂੰ ਪਤਾ ਇਸ 'ਚ ਕੋਈ ਕੋਰੀ ਸੱਚਾਈ ਕੁਛ ਵੀ ਹੈ ਨਹੀਂ, ਨਾ ਮੈਂ ਕੋਈ ਬੈਨਰ ਪਾੜੇ ਆ, ਨਾ ਮੈਨੂੰ ਕਿਸੇ ਬਾਬਤ ਪਤਾ।
ਕੋਈ ਸੀਸੀਟੀਵੀ ਕੈਮਰੇ ਦੀ ਗੱਲ ਕਰ ਰਹੇ ਆ ਵੀ ਉਹਨਾਂ ਕੋਲੇ ਵੀਡੀਓ ਵਗੈਰਾ ਹੈਗੀ ਹੈ।
ਬਾਂਬਾ ਸਾਹਿਬ, ਤੁਸੀਂ ਸਿਆਣੇ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਯੁੱਗ ਆ। ਜੇ ਉਹ CCTV ਹੁੰਦੀ ਫਿਰ ਕੱਲ੍ਹ ਦੀ ਆ ਜਾਣੀ ਸੀ। ਉਹਨੇ ਜਦੋਂ ਕੱਲ੍ਹ ਮੇਰੇ ਖਿਲਾਫ ਬੋਲਿਆ ਨਾ, ਉਹ ਸਿਰਫ ਸਾਡੇ ਪਰਿਵਾਰ ਵਿਰੁੱਧ ਤਾਂ ਬੋਲਿਆ ਵੀ ਮੈਨੂੰ ਬੀਬੀ ਜੀ ਕਰਕੇ ਅਕਾਲ ਤਖਤ 'ਤੇ ਨਾ ਜਾਵੇ। ਵੇਖੋ, ਗੁਰਦੁਆਰਾ ਸਾਹਿਬ ਤਾਂ ਅਸੀਂ ਬਣਨ ਨਹੀਂ ਦੇਣਾ, ਸਿੱਧੀ ਜਿਹੀ ਗੱਲ। ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਲਿਆਵੇ, ਉਹ ਗੱਲ ਵੱਖਰੀ ਹੈ। ਪਰ ਵੇਖੋ, ਜਿਵੇਂ ਅਸੀਂ ਆਪਾਂ ਕਰਦੇ, ਸਾਡੇ ਤਾਂ ਅੱਗੇ ਭੋਲੂਵਾਲਾ ਰੋਡ ਦਾ ਮਾੜਾ ਹਾਲ ਹੈ, ਚੋਰੀਆਂ ਚਕਾਰੀਆਂ ਸਾਡੇ ਇੱਥੇ ਆ, ਨਸ਼ਾ ਸ਼ਰੇਆਮ ਵਿਕਦਾ। ਅਸੀਂ ਤਾਂ ਉਸ ਗੱਲ ਤੋਂ ਸਾਰੇ ਲੋਕ ਦੁਖੀ ਹੈ ਅਤੇ ਅਸੀਂ ਇਸ ਪਾਸੇ, ਇਸ ਕੰਮ ਗਲਤ ਪਾਸੇ ਨਹੀਂ ਚੱਲਣ ਦੇਣਾ। ਵੇਖੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੁਸੀਂ ਮੇਰੀ ਬਜਾਏ ਮੇਰੀ ਸੰਗਤ ਸਾਰੀ ਖੜ੍ਹੀ ਹੈ, ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਠੀਕ ਹੈ ਜੀ, ਆਹ ਸਾਡੇ ਬਜ਼ੁਰਗ ਬੈਠੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ, ਮੈਂਬਰ ਵੀ ਸਾਡੇ ਪੰਚਾਇਤ ਦੇ। ਤੁਸੀਂ ਦੱਸੋ ਜੀ, ਕੋਈ ਹੈਗੀ ਇਹੋ ਜਿਹੀ ਗੱਲ?
ਮੈਂ ਪੁੱਛਦਾ, ਤੁਹਾਡੇ ਨਾਲ ਹੀ ਹਮੇਸ਼ਾ ਮਨਪ੍ਰੀਤ ਦਾ ਰੌਲਾ ਕਿਉਂ ਪੈਂਦਾ?
ਨਹੀਂ, ਮੇਰੇ ਨਾਲ ਤਾਂ ਪਹਿਲੀ ਵਾਰੀ ਪਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬੀਬੀ ਨੂੰ ਰੋਕ ਕੇ ਉਹਨਾਂ ਨੇ ਪਿਛਲੇ ਦਿਨੀ ਸਵਾਲ ਕੀਤੇ, ਉਸ ਤੋਂ ਬਾਅਦ ਇੱਕ ਪੋਸਟਰਾਂ ਦੀ ਗੱਲ ਚੱਲੀ, ਹੁਣ ਫੇਰ ਫਲੈਕਸ ਬੋਰਡ ਪਾੜਨ ਦੀ ਗੱਲ ਆ ਗਈ। ਤੁਹਾਡੇ ਪਰਿਵਾਰ ਨਾਲ ਹੀ ਕਿਉਂ ਉਹਨਾਂ ਨਾਲ ਇਸ ਤਰ੍ਹਾਂ ਦੇ ਟਸਲ ਪੈਂਦੀ ਹੈ?
ਬਿਲਕੁਲ ਬਾਈ ਜੀ, ਸਾਡੇ ਪਰਿਵਾਰ ਨਾਲ ਹੋਰ ਕਿਸੇ ਦੀ ਟਸਲ ਨਹੀਂ ਪੈਂਦੀ। ਜੇ ਮੇਰੇ ਮਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ ਆ ਤਾਂ ਵੇਖੋ, ਅਸੀਂ ਜਿਹੜੀ ਚੀਜ਼ ਗਲਤ ਹੈ ਉਹਨੂੰ ਤਾਂ ਗਲਤ ਕਵਾਂਗੇ, ਠੀਕ ਹੈ। ਮਾਫ ਕਰਿਓ ਜੇ ਜਿਵੇਂ ਇਹਨਾਂ ਨੇ ਆਪਦੇ ਨਿੱਜੀ ਗੁਰਦੁਆਰੇ ਖੋਲ੍ਹ ਕੇ, ਠੀਕ ਹੈ, ਨਿੱਜੀ ਗੁਰਦੁਆਰੇ ਖੋਲ੍ਹ ਕੇ ਜੋ ਕੰਮ ਚੱਲਦਾ ਪਿਆ, ਆਪਾਂ ਨੂੰ ਪਤਾ ਥਾਂ ਥਾਂ ਤੇ ਆਪਾਂ ਬੇਅਦਬੀ ਦੀਆਂ ਘਟਨਾਵਾਂ ਸੁਣਦੇ ਪਏ ਆ। ਵੇਖੋ, ਸਾਨੂੰ ਤਾਂ ਲੱਗਦਾ ਡਰ, ਅਸੀਂ ਤਾਂ ਗੁਰੂ ਨੂੰ ਮੰਨਣ ਵਾਲੇ ਸਿੱਖ ਆ, ਸਾਨੂੰ ਲੱਗਦਾ ਅੱਗੇ ਬੁਰਾ ਹਾਲ ਆ। ਆਪਣਾ ਫਰੀਦਕੋਟ ਦਾ ਜ਼ਿਲ੍ਹਾ ਪਹਿਲਾਂ ਹੀ ਬੇਅਦਬੀ ਕਰਕੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈਗਾ, ਤੁਹਾਨੂੰ ਵੀ ਪਤਾ। ਇਸ ਕਰਕੇ ਲੱਗਦਾ ਜੇ ਕੋਈ ਸਾਡੇ ਕੋਈ ਸਾਡੀ ਨਿੱਜੀ ਹੋਵੇ ਨਾ, ਵੀ ਕੋਈ ਅਸੀਂ ਕੋਈ ਨਿੱਜੀ ਕੋਈ ਬਣਾਇਆ ਹੋਣ, ਤਾਂ ਫਿਰ ਤਾਂ ਅਸੀਂ ਕਹੀਏ ਵੀ ਭਾਈ ਕੋਈ ਸਾਡੀ ਨਿੱਜੀ ਇੰਟਰਸਟ ਹੈ। ਜਿਹੜਾ ਭੋਲੂਵਾਲਾ ਰੋਡ ਤੇ ਆਲਰੇਡੀ ਗੁਰਦੁਆਰਾ ਸਾਹਿਬ ਚੱਲਦਾ, ਉਹ ਕਮੇਟੀ ਚਲਾਉਂਦੀ ਪਈ ਹੈ, ਠੀਕ ਹੈ ਨਾ, ਕਮੇਟੀ ਦੇ ਹਵਾਲੇ, ਸਾਡਾ ਤਾਂ ਕੋਈ ਨਿੱਜੀ ਇੰਟਰਸਟ ਹੀ ਹੈ ਨਹੀਂਗਾ। ਪਰ ਜਿਹੜੇ ਲੋਕ, ਕੁਛ ਲੋਕ ਮਨਪ੍ਰੀਤ ਵਰਗੇ, ਕਿਉਂਕਿ ਤੁਸੀਂ ਮਨਪ੍ਰੀਤ ਦਾ ਪਿਛੋਕੜ ਚੈੱਕ ਕਰੋ, ਮਨਪ੍ਰੀਤ ਦੇ ਪਿਛੋਕੜ ਕੱਲ੍ਹ ਜਿਹੜੇ ਮੇਰੇ ਵੀਰ ਨੇ ਲਾਈ, ਉਹਦੇ ਥੱਲੇ ਕਮੈਂਟ ਪੜ੍ਹੋ ਵੀ ਉਹਦੇ ਕਮੈਂਟ ਕੀ ਸੀਗੇ, ਠੀਕ ਹੈ। ਗੁਰਦੁਆਰਾ ਖਾਲਸਾ ਦੀਵਾਨ 'ਚ ਇਹ ਮਾਫੀਨਾਮਾ ਪਿਆ, ਠੀਕ ਹੈ, ਬਰਨਾਲੇ ਠੱਗੀ ਮਾਰ ਕੇ ਆਇਆ ਸੀਗਾ ਉੱਥੇ, ਕਈ ਪਿੰਡਾਂ ਨੇ ਇਹਨੂੰ ਭਜਾਇਆ। ਮਾਤਾ ਖੀਵੀ ਗੁਰਦੁਆਰੇ 'ਚ ਵੀ ਇਹਦਾ ਰੌਲਾ ਪਿਆ, ਉੱਥੋਂ ਵੀ ਇਹਦੇ ਤੇ ਪਰਚਾ ਹੋਇਆ ਜਾਂ ਉਹਨੂੰ ਗੁੱਸਾ ਕੀਤਾ ਗਿਆ। ਸ਼ਹੀਦ ਬਲਵਿੰਦਰ ਸਿੰਘ ਨਗਰ ਦਾ ਰੌਲਾ, ਠੀਕ ਹੈ। ਬੰਦੇ ਦਾ ਕਰੈਕਟਰ ਚੈੱਕ ਕਰੋ। ਸਾਡੇ ਪਰਿਵਾਰ ਤੇ ਜਾਂ ਸਾਡੇ ਤੇ ਮੇਰੇ ਮਦਰ ਕਰਕੇ ਲਾਉਂਦਾ, ਕਿਉਂਕਿ ਅਸੀਂ ਕੋਈ ਬਾਹਲਾ ਇੰਟਰਸਟ ਨਹੀਂ ਲੈਂਦੇ, ਚਲੋ ਮਦਰ ਮੇਰੇ ਜਾਂਦੇ ਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਕੋਈ ਸਾਡਾ ਨਿੱਜੀ ਹਿੱਤ ਹੈ ਇਸ ਗੱਲ 'ਚ। ਅਸੀਂ ਤਾਂ ਹੁਣ ਵੀ ਲੋਕਾਂ ਨੂੰ ਇਸ ਵਿਸ਼ਵਾਸ ਦਿਵਾਉਂਦੇ ਹਾਂ ਔਰ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਡੇਰਾਵਾਦ, ਇਹੋ ਜਿਹੇ ਪਖੰਡਵਾਦ 'ਚੋਂ ਬਚੋ। ਜੇ ਗੁਰੂ ਦੇ ਲੜ ਲੱਗੇ ਤਾਂ ਗੁਰੂ ਦਾ ਹੀ ਓਟ ਆਸਰਾ ਲਈਏ ਆਪਾਂ, ਗੁਰਦੁਆਰਾ ਸਾਹਿਬ 'ਚ ਜਾ ਕੇ ਨਤਮਸਤਕ ਹੋਈਏ। ਜੇ ਫੇਰ ਵੀ ਕਿਸੇ ਨੂੰ ਲੱਗਦਾ ਤਾਂ ਮੈਨੂੰ ਆ ਕੇ ਮੈਨੂੰ ਪੁੱਛ ਸਕਦਾ ਹੈਗਾ, ਪਰ ਮੈਂ ਇਹੋ ਜਿਹੀ ਬੱਜਰ ਗਲਤੀ, ਪੋਸਟਰ ਪਾੜਨ ਦਾ ਮੈਨੂੰ ਕੀ ਮਿਲ ਜਾਣਾ ਸੀਗਾ ਜੀ, ਠੀਕ ਹੈ ਨਾ ਜੀ। ਮੈਨੂੰ ਉਹ ਕਹਿੰਦੇ ਨਾ ਹੀ ਮੈਨੂੰ ਇਹੋ ਜਿਹਾ ਕੋਈ ਸ਼ੌਂਕ ਸੀਗਾ, ਨਾ ਹੀ ਕੋਈ ਗੱਲ ਹੈਗੀ। ਹਾਂ, ਮੈਂ ਇਹਦੇ ਖਿਲਾਫ ਜ਼ਰੂਰ ਹਾਂ ਔਰ ਅੱਜ ਨਹੀਂ, ਜੇ ਦੁਬਾਰਾ ਵੀ ਇਹ ਕੋਈ ਗਲਤੀ ਕਰੂ ਤਾਂ ਇਹਨੂੰ ਮੈਂ ਜ਼ਰੂਰ ਟੋਕੂੰਗਾ, ਬਸ।